ਲਾਈਵ ਟੁਡੇ ਲੁਧਿਆਣਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ Rajesh Khana. ਗੁਰਦਾਸ ਮਾਨ ਜੀ ਦੇ ਲਾਈਨਾਂ ਮੈਂ ਅਕਸਰ ਕਹਿੰਦਾ ਹੁੰਦਾ, ਜੋ ਵੀ ਲਿਖਿਆ ਬਾ ਕਮਾਲ ਲਿਖਿਆ ਔਰ ਬਹੁਤ ਵਧੀਆ ਲਿਖਿਆ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਜਿੱਦਾਂ ਮਾਨ ਸਾਹਿਬ ਨੇ ਕਿਹਾ ਸੀ, ਆਪਣਾ ਪੰਜਾਬ ਹੋਵੇ, ਘਰ ਦਾ ਬਣਿਆ ਸਾਗ ਹੋਵੇ, ਮੂਲੀ ਨਾਲ ਗੰਢਾ ਹੋਵੇ, ਬਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ, ਆਪਣਾ ਪੰਜਾਬ ਹੋਵੇ, ਘਰ ਦਾ ਬਣਿਆ ਸਾਗ ਹੋਵੇ। ਸੋ ਗੱਲ ਕੀਤੀ ਹੈ ਮਾਨ ਸਾਹਿਬ ਨੇ ਆਪਣੇ ਗੀਤਾਂ ਦੇ ਵਿੱਚ ਮੰਜਿਆਂ ਦੀ। ਜਿੱਦਾਂ ਮਾਨ ਸਾਹਿਬ ਨੇ ਕਿਹਾ ਸੀ ਵੀ ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਕੇ ਮੁੜ ਕੇ ਵੱਜਣੇ ਨਹੀਂ, ਮਾਣਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਸੋ ਦੋਸਤੋ, ਲਾਈਵ ਟੁਡੇ ਲੁਧਿਆਣਾ ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦਾ। ਪਿੰਡ ਮੱਤੀ, ਜ਼ਿਲ੍ਹਾ ਮਾਨਸਾ ਦੇ ਵਿੱਚ ਮੈਂ ਪਹੁੰਚਿਆ ਹੋਇਆ ਵਾਂ, ਜਿੱਥੇ ਕਿ ਅਸੀਂ ਦੇਖ ਸਕਦੇ ਹਾਂ ਸਾਨੂੰ ਅਹ, ਸਾਡੇ ਪੰਜਾਬ ਨੂੰ, ਸਾਡੇ ਵਿਰਸੇ ਨੂੰ ਇੱਕ ਫੈਂਸੀ ਜਿਹੜਾ ਕਿ ਕੀੜਾ ਨਾ, ਫੈਂਸੀ ਨਾਮ ਦਾ ਕੀੜਾ, ਉਹਨੇ ਘੁਣ ਲਾਤਾ ਸਾਡੇ ਵਿਰਸੇ ਨੂੰ। ਲੇਕਿਨ ਮੱਤੀ ਪਿੰਡ ਦੇ ਵਿੱਚ ਅ, ਬਾਈ ਜੀ ਹੁਣ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਫੈਂਸੀ ਮੰਜੇ ਜਿਹਨਾਂ ਨੇ ਬਣਾਏ ਆ, ਬਹੁਤ ਵਧੀਆ ਮੰਜੇ ਆ। ਤੁਸੀਂ ਵੀਡੀਓ ਰਾਹੀਂ ਦੇਖ ਸਕਦੇ ਹੋ, ਕੈਮਰਾ ਘੁਮਾ ਕੇ ਦਿਖਾ ਸਕਦੇ ਹੋ ਕਿੰਨੇ ਵਧੀਆ, ਅ, ਬਹੁਤ ਹੀ ਮਜ਼ਬੂਤ ਮੰਜੇ ਆ। ਤੁਸੀਂ ਮੰਜਿਆਂ ਦੀ ਕੁਆਲਿਟੀ ਦੇਖ ਸਕਦੇ ਹੋ। ਜਿੱਦਾਂ ਦੀ ਸਾਨੂੰ ਅੱਜ ਕੱਲ ਫੈਂਸੀ ਦੀ ਬਿਮਾਰੀ ਲੱਗੀ ਆ ਵੀ ਅਸੀਂ ਹਰ ਚੀਜ਼ ਅਸੀਂ ਫੈਂਸੀ ਭਾਲਦੇ ਆ, ਸਾਨੂੰ ਹਰ ਚੀਜ਼ ਫੈਂਸੀ ਚਾਹੀਦੀ ਆ। ਕੈਮਰਾ ਘੁਮਾ ਕੇ ਦਿਖਾ ਸਕਦੇ ਹੋ ਕਿੰਨੇ ਮੰਜੇ ਇਹਨਾਂ ਕੋਲ ਬਣੇ ਹੋਏ ਆ ਔਰ ਬਹੁਤ ਹੀ ਮਜ਼ਬੂਤ ਔਰ ਵਧੀਆ ਮੰਜੇ ਬਣੇ ਹੋਏ ਆ, ਕਿਉਂਕਿ ਸਾਨੂੰ ਅੱਜ ਕੱਲ ਬੈੱਡ ਦੇ ਉੱਪਰ ਸੌਣ ਦੀ ਆਦਤ ਪੈ ਚੁੱਕੀ ਹੈ, ਸਾਨੂੰ ਸਿਰਹਾਣੇ ਵਧੀਆ ਲੈਣ ਦੀ ਆਦਤ ਪੈਦਾ ਹੋ ਚੁੱਕੀ ਹੈ। ਬੈੱਡ ਦੇ ਉੱਪਰ ਪੈਣ ਦੇ ਨਾਲ ਸਾਨੂੰ ਸਰਵਾਈਕਲ ਜਾਂ ਮਾਈਗ੍ਰੇਨ ਜਾਂ ਥਾਇਰਾਇਡ ਜਾਂ ਹੋਰ ਕਈ ਪ੍ਰਕਾਰ ਦੀਆਂ ਨਸਾਂ ਦੀ ਬਿਮਾਰੀਆਂ ਲੱਗਦੀਆਂ ਵਾ। ਸੋ ਮੰਜੇ ਇੱਕ ਸਾਡੇ ਪੰਜਾਬ ਦਾ ਐਸਾ ਅਹਿਮ ਜਿਹੜਾ ਕਿ ਹਿੱਸਾ ਆ, ਸਾਡਾ ਪੰਜਾਬ ਦਾ ਕਲਚਰ ਆ, ਜਿਹੜਾ ਕਿ ਅੱਜ ਕੱਲ ਪੰਜਾਬੀ ਗਾਣਿਆਂ ਵਿੱਚ ਜਾਂ ਪੰਜਾਬੀ ਫਿਲਮਾਂ ਵਿੱਚ ਹੀ ਨਜ਼ਰ ਆਉਂਦਾ ਆ। ਆਮ ਲੋਕਾਂ ਦੇ ਘਰੇ ਤਾਂ ਮੰਜੇ ਹੈ ਹੀ ਨਹੀਂ। ਸੋ ਗੱਲਬਾਤ ਕਰਦੇ ਆ ਬਾਈ ਜੀ ਉਹਨੇ ਜਿਹੜੇ ਮੰਜੇ ਬਣਾਉਂਦੇ ਆ। ਸੋ ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਸਵਾਗਤ ਕਰਦੇ ਆ ਲਾਈਵ ਟੁਡੇ ਲੁਧਿਆਣਾ 'ਚ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ। ਬਾਈ ਜੀ, ਇੰਨਾ ਤੁਸੀਂ ਵਧੀਆ ਮੰਜੇ ਬਣਾਉਂਦੇ ਹੋ, ਪੰਜਾਬ ਦਾ ਤੁਸੀਂ ਇੱਕ ਵਿਰਸਾ ਤੁਸੀਂ ਕਾਇਮ ਰੱਖਿਆ ਹੋਇਆ ਵਾ, ਤੇ ਬਾਈ ਜੀ ਕਾਹਤੋਂ ਬਣਾ ਰਹੇ ਹੋ ਮੰਜੇ?
ਤੇ ਮੈਨੂੰ ਹੋ ਗਏ ਜੀ ਦੋ ਸਾਲ ਵਾਂਗੂ ਲੱਗਦੇ ਨੇ।
ਦੋ ਸਾਲ ਹੋ ਗਏ ਆ।
ਹਾਂਜੀ ਹਾਂਜੀ।
ਸੋ ਬਾਈ ਜੀ, ਇਹ ਕਿ- ਕਿਹੜੀ ਲੱਕੜ ਦੇ ਮੰਜੇ ਬਣਦੇ ਆ?
ਇਹ ਆਪਾਂ ਟਾਹਲੀ ਦੇ ਬਣਾਉਂਦੇ ਆ ਜੀ।
ਟਾਹਲੀ ਦੇ?
ਹਾਂਜੀ, ਟਾਹਲੀ ਦੇ ਬਣਾਉਂਦੇ ਆ ਤੇ ਬਾਈਆਂ ਆਪਾਂ ਲੋਹੇ ਦੀਆਂ ਵੀ ਲਾਉਂਦੇ ਆ ਤੇ ਸਾਲ ਦੀਆਂ ਵੀ ਲਾਉਂਦੇ ਆ। ਰੇਟ ਸੇਮ ਹੈ, ਜਿਹੜੀ ਮਰਜ਼ੀ ਲਵਾ ਲਓ, ਜੋ ਗਾਹਕ ਦੀ ਪਸੰਦ ਹੋਵੇ।
ਬਾਈ ਜੀ, ਕਿਤੇ ਨਾ ਕਿਤੇ ਅੱਜ ਕੱਲ ਦੀ ਜਨਰੇਸ਼ਨ ਨੂੰ ਮੰਜਿਆਂ ਬਾਰੇ ਤਾਂ ਪਤਾ ਨਹੀਂ। ਲੋਕੀ ਅੱਜ ਕੱਲ ਤਾਂ ਜਿਹੜੇ ਪਿੰਡਾਂ ਦੇ ਲੋਕ ਆ, ਉਹ ਵੀ ਮਾਡਰਨ ਬਣ ਚੁੱਕੇ ਆ। ਲੋਕੀ ਅੱਜ ਕੱਲ ਲਗਜ਼ਰੀ ਜਿਹੜਾ ਕਿ ਬੈੱਡ ਭਾਲਦੇ ਆ, ਵਧੀਆ ਗੱਦੇ ਭਾਲਦੇ ਆ, ਜਿਨ੍ਹਾਂ ਦੇ ਨਾਲ ਅਹ, ਕਈ ਪ੍ਰਕਾਰ ਦੀਆਂ ਆਪਾਂ ਦੇਖਦੇ ਆ ਲੋ ਬੈਕ ਪੇਨ ਆ ਜਾਂ ਆਪਾਂ ਕਹਿ ਦਿੰਦੇ ਆ ਵੀ ਰੀੜ੍ਹ ਦੀ ਹੱਡੀ ਦੀ ਅੱਜ ਕੱਲ ਬਹੁਤ ਸਮੱਸਿਆ ਆ ਰਹੀ ਲੋਕਾਂ ਨੂੰ, ਜਿੱਦਾਂ ਕਹਿੰਦੇ ਸਿਰਹਾਣਾ ਨੀ ਲੈਣਾ ਵੀ ਸਰਵਾਈਕਲ ਹੋ ਗਿਆ।
ਹਾਂਜੀ।
ਸੋ ਮੰਜਿਆਂ ਤੇ ਪੈਣ ਦੇ ਨਾਲ ਮੇਰਾ ਖਿਆਲ ਆ ਪਹਿਲਾਂ ਇਹ ਬਿਮਾਰੀਆਂ ਨਹੀਂ ਸੀ ਹੁੰਦੀਆਂ ਜਿਹੜੀਆਂ ਹੁਣ ਲੱਗੀਆਂ ਵਾ। ਸੋ ਤੁਸੀਂ ਇੱਕ ਤਰ੍ਹਾਂ ਨਾਲ ਬਹੁਤ ਭਲਾਈ ਦਾ ਕੰਮ ਵੀ ਕਰ ਰਹੇ ਹੋ। ਪੈਸੇ ਦੀ ਗੱਲ ਨਹੀਂ ਮੈਂ ਕਰ ਰਿਹਾ, ਲੇਕਿਨ ਤੁਸੀਂ ਜਿੱਦਾਂ ਦੇ ਮੰਜੇ ਬਣਾਏ ਆ। ਸੋ ਬਾਈ ਜੀ, ਕਿੰਨਾ ਕਹਿੰਦਾ ਵਜ਼ਨ ਹੋਊਗਾ ਮੰਜੇ ਦਾ?
ਵਜਨ ਇੱਕ ਬੰਦੇ ਤੋਂ ਬੜੀ ਮਤਲਬ ਆਸਾਨੀ ਨਾਲ ਨਹੀਂ ਚੱਕਿਆ ਜਾਂਦਾ, ਦੋ ਜਾਣੇ ਲਾਉਣੇ ਪੈਂਦੇ ਆ ਜੀ ਇੱਕ ਮੰਜੇ ਨੂੰ ਚੱਕਣ ਵਾਸਤੇ। ਤੇ ਵੀ ਐਵੇਂ ਨਹੀਂ ਹੈਗਾ ਵੀ ਬਾਰ-ਬਾਰ ਆਪਾਂ ਚੱਕ ਕੇ ਰੋਜ਼ ਇੱਧਰ ਕਰ ਦੋ, ਇੱਧਰ ਕਰ ਦੋ, ਉਦਾਂ ਦਾ ਕਨਸੈਪਟ ਨਹੀਂ ਹੈਗਾ। ਥੋੜੇ ਜਿਹਾ ਹੈਗਾ weight, ਪੰਜਾਹ ਕਿਲੋ ਦੇ ਕੋਸਟ ਤਾਂ ਹੋਊਗੀ ਲਗਭਗ।
ਇੱਕ ਮੰਜਾ ਪੰਜਾਹ ਕਿਲੋ ਦਾ। ਬਾਈ ਜੀ, ਕਿੰਨੇ ਕੁ ਦਿਨ ਲੱਗਦੇ ਇੱਕ ਮੰਜਾ ਤਿਆਰ ਕਰਨ ਨੂੰ?
ਹਾਂ, ਲਗਭਗ। ਪੰਜ ਦਿਨ ਲੱਗ ਜਾਂਦੇ ਆ ਜੀ।
ਪੰਜ ਦਿਨ।
ਹਾਂਜੀ ਹਾਂਜੀ।
ਬਾਈ ਜੀ, ਕੀ ਇਹ ਕੀ ਚੀਜ਼ ਹੈ? ਇਹ ਬਾਣ ਕੀ ਚੀਜ਼ ਹੈ?
ਇਹ ਸੂਤ ਹੈ ਜੀ, ਕਾਟਨ।
ਇਹ ਕਾਟਨ ਹੈ ਜੀ?
ਹਾਂਜੀ, ਕਾਟਨ ਹੈ, ਫੁੱਲ ਬਟੇ ਵਾਲਾ, ਮਤਲਬ ਐਵੇਂ ਨਹੀਂ ਹੈਗਾ ਵੀ ਥੋੜੇ ਦਿਨਾਂ ਤੱਕ ਵੀ ਇਹ ਝੋਲੀ ਜੀ ਪਾ ਜਾਊਗਾ, ਵੀ ਨੀਵਾਂ ਜਿਹਾ ਹੋ ਜਾਊ ਜਾਂ ਲੂਜ਼ ਜਿਹਾ ਹੋ ਜਾਊ, ਆਪਾਂ ਕਹਿ ਦਿੰਦੇ ਆ।
ਬਾਈ ਜੀ, ਕਿੰਨੀ ਕੁ ਲਾਈਫ ਹੈ ਇਹਦੀ, ਕਿੰਨੇ ਕੁ ਸਾਲ ਨਿਕਲ ਜਾਂਦੇ?
ਇਹ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਆਈਟਮ ਹੀ ਹੈ ਜੀ।
ਤੁਸੀਂ ਦੇਖ ਸਕਦੇ ਹੋ ਫੱਟੇ ਚੱਕੇ ਪਏ ਆ ਬਾਈ ਉਹਨਾਂ ਨੇ, ਕੁਲਦੀਪ ਸਿੰਘ ਉਹਨਾਂ ਨੇ। ਇੰਨੇ ਵਧੀਆ ਫੈਂਸੀ ਮੰਜੇ ਆ, ਕਿਉਂਕਿ ਸਾਨੂੰ ਆਦਤ ਪੈ ਚੁੱਕੀ ਆ ਫੈਂਸੀ ਪਾਉਣ ਦੀ, ਫੈਂਸੀ ਖਾਣ ਦੀ ਔਰ ਫੈਂਸੀ ਸਾਨੂੰ ਬੈੱਡਾਂ ਤੇ ਸੌਣ ਦੀ, ਕਿਉਂਕਿ ਸਾਨੂੰ ਏਸੀ ਬਗੈਰ ਨੀਂਦ ਨਹੀਂ ਆਉਂਦੀ। ਕੋਈ ਟਾਈਮ ਸੀਗਾ ਜਦੋਂ ਪਿੰਡਾਂ ਦੇ ਲੋਕ ਕੀ ਸ਼ਹਿਰਾਂ ਦੇ ਲੋਕ ਇਹ ਮੰਜਿਆਂ ਦੇ ਉੱਪਰ ਹੀ ਸੌਂਦੇ ਸੀ, ਇੰਨੀਆਂ ਬਿਮਾਰੀਆਂ ਨਹੀਂ ਸੀ ਹੁੰਦੀਆਂ, ਜਿੱਦਾਂ ਕਿ ਲੋ ਬੈਕ ਪੇਨ ਆ, ਜਿੱਦਾਂ ਮੈਂ ਦੱਸਿਆ ਨਸਾਂ ਦੀ ਪ੍ਰੋਬਲਮ ਆ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ। ਸੋ ਅੱਜ ਕੱਲ ਪੰਜਾਬੀ ਵਿਰਸਾ ਕੋਈ ਕੋਈ ਸਾਂਭ ਸਕਦਾ। ਸੋ ਬਾਈ ਜੀ, ਸਾਨੂੰ ਬਹੁਤ ਮਾਣ ਆ ਤੁਹਾਡੇ ਤੇ, ਤੁਸੀਂ ਇੰਨਾ ਪੰਜਾਬੀ ਵਿਰਸਾ ਸਾਂਭਿਆ ਹੋਇਆ। ਬਾਈ ਜੀ, ਕਿੱਥੇ ਕਿੱਥੇ ਤੁਹਾਡੇ ਮੰਜੇ ਜਾਂਦੇ?
ਇਹ ਜੀ ਐਨ ਆਰ ਆਈ ਭਰਾ ਜ਼ਿਆਦਾ ਲੈ ਜਾਂਦੇ ਆ ਆਪਣੇ ਨਾਲੋਂ,
ਆਊਟ ਆਫ ਇੰਡੀਆ ਵੀ ਜਾਂਦੇ ਆ?
ਵਾਧੂ ਜਾਂਦੇ ਜੀ, ਲੈ ਕੇ ਜਾਂਦੇ ਆ, ਆਪਣੇ ਕੰਟੇਨਰ ਕਰਾਉਂਦੇ ਆ ਜੀ। ਉਹ ਕੈਨੇਡਾ ਵੀ ਗਏ ਆ, ਨਿਊਜ਼ੀਲੈਂਡ ਵੀ ਗਏ ਆ, ਆਸਟ੍ਰੇਲੀਆ ਵੀ ਗਏ ਆ ਤੇ ਯੂਕੇ ਵੀ ਜਾ ਰਹੇ ਆ ਹੁਣ। ਵਿੱਚ ਕਾਫੀ ਮੇਰੇ ਕੋਲ ਡਿਮਾਂਡ ਆਈ ਹੈ ਜੀ, ਇਟਲੀ ਦੀ ਆਈ ਹੈ ਰਾਤ ਮੇਰੇ ਕੋਲ ਇੱਕ ਦੋ ਕਾਲਾਂ। ਮਤਲਬ ਆਪਾਂ ਉਰੀ ਦਿੰਨੇ ਆ, ਅਗਲੇ ਨੇ ਆਪਣੇ ਕੰਟੇਨਰ ਦੇ ਵਿੱਚ ਲਿਜਾਣਾ ਹੁੰਦਾ।
ਬਾਈ ਜੀ, ਜਿੱਦਾਂ ਕਿਸੇ ਨੇ ਮੰਨ ਲਓ ਹੁਣ ਲੁਧਿਆਣੇ ਜਾਂ ਮੋਗਾ ਜਾਂ ਚੰਡੀਗੜ੍ਹ ਜਾਂ ਇੱਥੇ ਪੰਜਾਬ ਦੇ ਵਿੱਚ ਕਿਸੇ ਨੇ ਮੰਜੇ ਲੈਣੇ ਹੋਣ ਤੇ ਉਹ ਲੈ ਕੇ ਜਾ ਸਕਦਾ ਇੱਥੋਂ?
ਹਾਂਜੀ ਹਾਂਜੀ ਬਿਲਕੁਲ, ਅਸੀਂ ਭੇਜ ਵੀ ਦੇਵਾਂਗੇ, ਆਨਲਾਈਨ ਭੇਜ ਦਿਆਂਗੇ, ਕੋਈ ਪ੍ਰੋਬਲਮ ਨਹੀਂ।
ਆਨਲਾਈਨ ਭੇਜ ਦਿੰਦੇ,
ਹਾਂਜੀ ਹਾਂਜੀ, ਜ਼ਿਆਦਾ ਫਰਾਡ ਹੋ ਰਿਹਾ, ਸਾਨੂੰ ਪੇਮੈਂਟ ਵੀ ਜ਼ਿਆਦਾ ਪਾਉਣ ਦੀ ਲੋੜ ਨਹੀਂ। ਜਿਵੇਂ ਇੱਕ ਮੰਜਾ ਬੁੱਕ ਕਰਾਉਣਾ ਤਾਂ ਤੁਸੀਂ ਹਜ਼ਾਰ ਦੋ ਹਜ਼ਾਰ ਪਾ ਦਿਓ, ਆਪਾਂ ਡਿਲੀਵਰੀ ਤੇ ਪੇਮੈਂਟ ਲੈ ਲਾਂਗੇ।
ਡਿਲੀਵਰੀ ਤੇ ਪੇਮੈਂਟ ਲੈ ਲੈਂਦੇ।
ਬਿਲਕੁਲ ਬਿਲਕੁਲ, ਉਹਦੇ ਨਾਲ ਤਸੱਲੀ ਹੋ ਜਾਂਦੀ ਹੈ ਜੀ ਗਾਹਕ ਦੀ।
ਬਾਈ ਜੀ
ਨਹੀਂ ਨਾ ਥੋੜ੍ਹਾ ਜਿਹਾ ਅੱਜ ਕੱਲ੍ਹ ਚੱਲੀ ਜਾਂਦਾ ਜੀ ਸਾਰਾ ਕੁਝ।
ਬਾਈ ਜੀ ਕਿੱਦਾਂ ਫਿਰ ਕੌਣ ਬਣਾਉਂਦਾ ਮੰਜੇ, ਕਾਰੀਗਰ ਹੈ ਜਾਂ ਕਿੱਦਾਂ ਕੌਣ, ਤੁਸੀਂ ਆਪ ਬਣਾਉਂਦੇ ਹੋ?
ਇਹ ਆਪਣੇ ਆਪ ਹੀ ਬਣਾਉਂਦੇ ਆ, ਲੱਕੜ ਦੇ ਫਰੇਮ ਅਸੀਂ ਆਪ ਤਿਆਰ ਕਰਦੇ ਆ। ਮੇਰੇ ਕੋਲ ਮਿਸਤਰੀ ਰੱਖੇ ਹੋਇਆ, ਦੁਕਾਨ ਆਪਣੀ ਤੁਹਾਨੂੰ ਦਿਖਾਵਾਂਗੇ ਵਿੱਚ। ਤੇ ਇਹ ਘਰੇ ਬੁੜੀਆਂ ਬੁਣੀ ਜਾਂਦੀਆਂ ਜੀ ਆਪਣੀ ਪਰਿਵਾਰ ਦੀ।
ਤੁਸੀਂ ਦੇਖ ਸਕਦੇ ਹੋ ਦੁਕਾਨ ਦੇ ਉੱਪਰ ਇਹਨਾਂ ਨੇ ਲੱਕੜ ਦੇ ਜਿਹੜੇ ਕਾਰੀਗਰ ਬਹੁਤ ਹੀ ਬਾਕਮਾਲ ਕਾਲੀ ਕਾਰੀਗਰ ਰੱਖੇ ਹੋਏ ਆ। ਤੁਸੀਂ ਉਹਨਾਂ ਦੀ ਕਾਰੀਗਰੀ ਦੇਖ ਸਕਦੇ ਹੋ। ਸਲੂਟ ਕਰਦੇ ਆ ਬਾਈ ਜੀ ਉਹਨਾਂ ਨੂੰ। ਔਰ ਇਹਨਾਂ ਦੇ ਘਰ ਦੀ ਜਿਹੜੀ ਲੇਡੀਜ਼, ਜਿਹੜਾ ਇਹਨਾਂ ਦੇ ਪਰਿਵਾਰ ਦੇ ਸਦੱਸ ਆ, ਉਹ ਸਾਰੇ ਮੰਜੇ ਬੁਣਦੇ ਆ। ਸੋ ਕਿਤੇ ਨਾ ਕਿਤੇ ਪੰਜਾਬੀ ਵਿਰਸੇ ਨੂੰ ਸਾਂਭਣ ਦੀ ਲੋੜ ਹੈ, ਕਿਉਂਕਿ ਪੰਜਾਬੀ ਵਿਰਸਾ ਜਿਹੜਾ ਕਿ ਫੈਂਸੀ ਨਾਮ ਦਾ ਕੀੜਾ ਜਿਹੜਾ ਕਿ ਪੰਜਾਬੀ ਵਿਰਸੇ ਨੂੰ ਇੱਕ ਘੁਣ ਲਾ ਚੁੱਕਿਆ ਆ। ਤੇ ਫਿਰ ਕੈਮਰਾ ਘੁਮਾ ਕੇ ਦਿਖਾਉਂਦੇ ਆ। ਤੁਸੀਂ ਮੰਜੇ ਦੇਖ ਸਕਦੇ ਹੋ ਕਿੰਨੇ ਵਧੀਆ ਮੰਜੇ ਆ। ਮੈਂ ਤੁਹਾਨੂੰ ਬੈਠ ਕੇ ਵੀ ਦਿਖਾਊਂਗਾ, ਬਹੁਤ ਹੀ ਪਿਆਰੇ ਮੰਜੇ ਆ ਔਰ ਬਹੁਤ ਹੀ ਕੰਫਰਟੇਬਲ ਮੰਜੇ ਆ। ਇਹਨਾਂ ਮੰਜਿਆਂ ਦਾ ਜਿਹੜਾ ਪ੍ਰਾਈਸ ਆ ਉਹ ਮੈਂ ਤੁਹਾਨੂੰ ਬਾਈ ਜੀ ਉਹਨਾਂ ਕੋਲ ਪੁੱਛ ਕੇ ਦੱਸੂੰਗਾ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ ਵਾ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਬਾਈ ਜੀ ਉਹਨਾਂ ਕੋਲ ਮੰਜੇ ਮੰਗਾ ਸਕਦੇ ਹੋ। ਇੱਕ ਮੰਜਾ ਲੈਣਾ ਹੋਵੇ ਕੀ ਪ੍ਰਾਈਸ ਹੈ?
ਆਪਾਂ ਪੰਦਰਾਂ ਹਜ਼ਾਰ ਰੁਪਏ ਦਾ ਦਿੰਨੇ ਹਾਂ ਜੀ। ਜੇ ਆਪਾਂ ਤੋਂ ਹੋਲਸੇਲ ਚ ਲੈਣਾ ਤਾਂ ਆਪਾਂ ਹੋਲਸੇਲ ਚ ਵੀ ਦੇ ਦਿੰਨੇ ਹਾਂ।
ਹੋਲਸੇਲ ਚ ਬਾਈ ਜੀ ਇਹ ਇਕੱਠੇ ਲੈਣੇ ਹੋਣ ਤਾਂ ਫਿਰ ਕਿੰਨਾ ਕੁ ਘਟਾ ਦਿੰਦੇ?
ਇਕੱਠੇ ਕੁਆਂਟੀਟੀ ਦੇ ਹਿਸਾਬ ਨਾਲ ਆਪਾਂ ਰੇਟ ਉਹ ਜਿਹਾ ਕਾਊਂਟਰ ਤੇ ਮਤਲਬ ਬਹਿ ਕੇ ਗੱਲ ਕਰ ਸਕਦੇ ਹਾਂ ਜੀ।
ਅੱਛਾ ਜੀ।
ਹਾਂਜੀ,
ਬਾਈ ਜੀ, ਜਿਹੜਾ ਤੁਸੀਂ ਕਹਿੰਦੇ ਲੋਹੇ ਦਾ ਤੇ ਲੱਕੜ ਦਾ, ਇਹ ਰੇਟ ਸੇਮ ਹੀ ਹੈ?
ਰੇਟ ਸੇਮ ਬਿਲਕੁਲ ਜੀ। ਪਾਵੇ ਤਾਂ ਸਾਰਿਆਂ ਦੀ ਲੱਕੜ ਦੇ ਹੁੰਦੇ ਆ ਜੀ, ਤੇ ਕਈਆਂ ਦੇ ਨਾ ਬਾਈਆਂ ਆਪਾਂ ਕੋਈ ਕਹਿੰਦਾ ਵੀ ਸਾਨੂੰ ਲੋਹੇ ਦੀਆਂ ਚਾਹੀਦੀਆਂ ਤੇ ਕੋਈ ਕਹਿੰਦਾ ਸਾਲ ਦੀਆਂ ਲੱਕੜ ਦੀਆਂ ਚਾਹੀਦੀਆਂ, ਤਾਂ ਆਪਾਂ ਦੋਨੇ ਰੇਟ ਸੇਮ ਹੈ, ਦੋਨੇ ਤਰ੍ਹਾਂ ਦੀਆਂ ਪਾ ਦਾਂਗੇ ਚੁਆਇਸ ਮੁਤਾਬਕ।
ਹਾਂਜੀ। ਤੁਸੀਂ ਇਹ ਦੇਖ ਸਕਦੇ ਹੋ ਬਾਹੀਆਂ ਜਿਹੜੀਆਂ ਕਿ ਇਹ ਲੋਹੇ ਦੀਆਂ ਲੱਗੀਆਂ ਹੋਈਆਂ ਵਾ, ਜਿਹੜੀਆਂ ਲੋਹੇ ਦੀਆਂ ਬਾਹੀਆਂ ਵਾ ਉਹਨਾਂ ਦਾ ਵੀ ਸੇਮ ਰੇਟ ਆ, ਜਿਹੜੀ ਲੱਕੜ ਦੀ ਬਾਹੀ ਆ ਉਹਦਾ ਵੀ ਸੇਮ ਰੇਟ ਆ। ਇਹਨਾਂ ਦੀ ਵਰਕਸ਼ਾਪ ਵੀ ਦਿਖਾਵਾਂਗੇ, ਇੱਥੇ ਲੱਕੜ ਦੇ ਕਾਰੀਗਰ ਮੰਜੇ ਬਣਾਉਂਦੇ ਨੇ। ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ, ਕੈਮਰਾਮੈਨ ਚੰਨੀ ਦੇ ਨਾਲ ਮੈਂ Rajesh Khana.
ਜੇ ਤੁਹਾਨੂੰ ਦਿਖਾਏ ਸੀ ਵੱਖ-ਵੱਖ ਪ੍ਰਕਾਰ ਦੇ ਮੰਜੇ ਆ, ਜਿਹੜੇ ਕਿ ਫੈਂਸੀ ਮੰਜੇ ਆ। ਮੰਜਿਆਂ ਦੇ ਨਾਲ ਨਾਲ ਬਾਈ ਜੀ ਉਹਨੇ ਸੋਫੇ ਵੀ ਬਣਾਉਂਦੇ ਆ, ਜਿਹੜੇ ਕਿ ਬਾਂਸ ਦੇ ਆ। ਤੁਸੀਂ ਕੈਮਰਾ ਘੁਮਾ ਕੇ ਦਿਖਾ ਸਕਦੇ ਹੋ ਬਾਈ ਜੀ ਕੀ ਕੀ ਆਈਟਮ ਬਣਾ ਰਹੇ ਆ। ਲੈਂਪ ਦੇਖ ਸਕਦੇ ਹੋ, ਲੈਂਪ ਹੈ, ਚੇਅਰ ਹੈ, ਤੁਸੀਂ ਵੱਖ-ਵੱਖ ਪ੍ਰਕਾਰ ਦਾ ਸਮਾਨ ਇੱਥੇ ਦੇਖ ਸਕਦੇ ਹੋ। ਉਹਨਾਂ ਦੀ ਵਰਕਸ਼ਾਪ ਦੇ ਵਿੱਚ ਅਸੀਂ ਆਏ ਆ। ਸਾਰੇ ਪਾਸੇ ਤੁਸੀਂ ਕੈਮਰਾ ਘੁਮਾ ਕੇ ਦਿਖਾ ਸਕਦੇ ਹੋ ਇੱਕ ਵਾਰੀ ਵੀ ਕੀ ਕੀ ਚੀਜ਼ ਬਾਈ ਜੀ ਉਹਨੇ ਬਣਾਉਂਦੇ ਆ, ਔਰ ਬਹੁਤ ਹੀ ਵਧੀਆ ਕਲਾਕਾਰੀ ਦੇ ਨਾਲ ਔਰ ਬਹੁਤ ਹੀ ਸੰਜੀਦਗੀ ਦੇ ਨਾਲ ਇਹਨਾਂ ਨੇ ਜਿਹੜਾ ਸਮਾਨ ਤਿਆਰ ਕੀਤਾ ਹੋਇਆ ਆ। ਤੁਸੀਂ ਉੱਪਰ ਵੀ ਦਿਖਾ ਸਕਦੇ ਹੋ, ਚੇਅਰ ਲੱਗੀਆਂ ਹੋਈਆਂ, ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਸਕਦੇ ਹੋ। ਸੋ ਗੱਲਬਾਤ ਕਰਾਂਗੇ ਬਾਈ ਜੀ ਉਹਨਾਂ ਨਾਲ। ਬਾਈ ਜੀ, ਮੰਜਿਆਂ ਦੇ ਨਾਲ ਨਾਲ ਤੁਸੀਂ ਇਹ ਸੋਫੇ ਜਿਹੜੇ ਬਣਾਉਂਦੇ ਹੋ, ਜਿਹੜਾ ਇੰਨਾ ਸਮਾਨ ਤੁਸੀਂ ਬਣਾਉਂਦੇ ਹੋ, ਸੋ ਬਾਈ ਜੀ ਇਹ ਵੀ ਤੁਹਾਡਾ ਬਾਹਰ ਜਾਂਦਾ ਕਿ ਤੁਸੀਂ ਉਹ ਲੋਕਲ ਹੀ ਵੇਚਦੇ ਹੋ?
ਨਹੀਂ ਨਹੀਂ, ਇਹ ਵੀ ਬਹੁਤ ਲਿਜਾਂਦੇ ਆ ਕੋਈ ਅਹ, ਆਪਣੇ ਲੋਕਲ ਪੰਜਾਬ 'ਚ ਵੀ ਬਹੁਤ ਜਾਂਦਾ, ਬਾਹਰ ਵੀ ਜਾਂਦਾ ਬਹੁਤ ਜ਼ਿਆਦਾ ਜੀ।
ਬਾਈ ਜੀ ਕਾਹਦੇ ਬਣੇ ਹੋਏ ਆ?
ਇਹ ਬੈਂਤ ਦੇ ਹੈ ਜੀ।
ਬੈਂਤ ਦੇ?
ਹਾਂਜੀ, ਆਪਾਂ ਇੰਗਲਿਸ਼ 'ਚ ਇਹਨੂੰ ਕੇਨ ਕਹਿ ਦਿੰਦੇ ਹਾਂ।
ਕੇਨ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਸੋ ਬਾਈ ਜੀ ਆਰਡਰ ਤੇ ਬਣਾਉਂਦੇ ਹੋ ਜਾਂ ਤੁਸੀਂ ਤਿਆਰ ਬਣਾ ਕੇ ਰੱਖਦੇ ਹੋ?
ਆਰਡਰ ਤੇ ਮਿਲਦੀ ਹੈ ਜੀ ਸਾਰੀ ਆਈਟਮ।
ਆਰਡਰ ਤੇ ਬਣਾ ਕੇ ਰੱਖਦੇ ਹੋ।
ਹਾਂ, ਆਰਡਰ ਤੇ ਆਪਣੀ ਕੈਟਾਲੌਗ ਅਗਲਾ ਮੰਗਾ ਸਕਦਾ।
ਬਾਈ ਜੀ ਜਿੱਦਾਂ ਇਹ ਸੋਫਾ ਬਣਿਆ ਹੋਇਆ ਵਾ, ਇਹ ਤੁਸੀਂ ਹੁਣ ਇਹ ਕੰਪਲੀਟ ਕਿੱਦਾਂ ਕਰੋਗੇ?
ਹਾਂਜੀ ਹਾਂਜੀ।
ਇਹਦੇ ਉੱਤੇ ਕੋਈ ਗੱਦੇ ਵਗੈਰਾ ਜਾਂ ਕੁਝ ਲਾ ਕੇ ਦੋਗੇ?
ਇਹ ਆਪਸ਼ਨ ਹੈ, ਗੱਦੀਆਂ ਲੱਗੀਆਂ ਲੈਣੀਆਂ ਆਪਣੇ ਅਹ, ਗਾਹਕ ਨੇ ਖੁਦ ਦੀਆਂ ਲਵਾਉਣੀਆਂ ਤਾਂ ਖੁਦ ਦੀਆਂ ਲਵਾ ਲੈਂਦਾ ਜੀ।
ਤੁਸੀਂ ਦੇਖ ਸਕਦੇ ਹੋ ਸੋਫਾ ਬਣਿਆ ਹੋਇਆ, ਕਿੰਨਾ ਵਧੀਆ ਸੋਫਾ ਹੈ ਔਰ ਬੜਾ ਕੰਫਰਟੇਬਲ ਸੋਫਾ ਹੈ। ਮੈਂ ਬੈਠ ਕੇ ਤੁਹਾਨੂੰ ਦਿਖਾਣਾ ਆ। ਔਰ ਵੱਖ-ਵੱਖ ਪ੍ਰਕਾਰ ਦੀਆਂ ਆਈਟਮਾਂ ਜਿਹੜੀ ਕਿ ਆਰਡਰ ਤੇ ਬਣਾਈਆਂ ਜਾਂਦੀਆਂ ਵਾ। ਬਹੁਤ ਹੀ ਵੱਡਾ ਨਾਮ ਇਹਨਾਂ ਦਾ ਮਾਨਸਾ ਜ਼ਿਲ੍ਹਾ ਦੇ ਵਿੱਚ ਆ, ਸਾਡੇ ਕੁਲਦੀਪ ਭਾਜੀ। ਇਹ ਲੈਂਪ ਦੇਖ ਸਕਦੇ ਹੋ ਤੁਸੀਂ, ਇਹ ਹਲੇ ਅਨਕੰਪਲੀਟ ਹੈ, ਇਹਨੂੰ ਕੰਪਲੀਟ ਕਰਨਾ, ਇਹਦੇ ਵਿੱਚ ਲਾਈਟਾਂ ਵੀ ਲਵਾ ਸਕਦੇ ਹੋ। ਬਾਈ ਜੀ ਇਹਦਾ ਕੀ ਪ੍ਰਾਈਸ ਹੈ?
ਇਹ ਪੰਦਰਾਂ ਸੌ ਦਾ ਜੀ। ਇਹ ਇਹਦੇ ਵਿੱਚ ਬੱਲਬ ਵੀ ਲੱਗਿਆ, ਉੱਤੇ ਪਾਲਿਸ਼ ਵੀ ਹੋਇਆ ਹੋਊਗਾ।
ਪੰਦਰਾਂ ਸੌ ਪਾਲਿਸ਼ ਕਰਕੇ ਬੱਲਬ ਲਗਾ ਕੇ ਪੰਦਰਾਂ ਸੌ ਰੁਪਏ ਦਾ ਆ। ਸੋ ਬਾਈ ਜੀ ਅਲੱਗ-ਅਲੱਗ ਆਈਟਮਾਂ ਤੁਸੀਂ ਇੰਨੀ ਵਧੀਆ ਬਣਾ ਕੇ ਦੇ ਰਹੇ ਹੋ, ਸੋ ਕਿਤੇ ਨਾ ਕਿਤੇ ਮੈਂ ਕਹਿੰਦਾ ਵੀ ਹਰ ਘਰ ਦੀ ਸ਼ਾਨ ਇਹ ਇਹੋ ਜਿਹੀ ਚੀਜ਼ ਹੋਣੀ ਚਾਹੀਦੀ ਹੈ।
ਤੁਸੀਂ ਸਾਡੇ ਕੋਲੋਂ ਇਹਦਾ ਸਾਈਜ਼ ਵੱਡਾ ਛੋਟਾ ਵੀ ਬਣਵਾ ਸਕਦੇ ਹੋ ਆਪਣੀ ਜੋ ਰਿਕੁਆਇਰ।
ਬਾਈ ਜੀ ਬਾਈ ਜੀ ਵੱਡੀਆਂ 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 ਕੋਠੀਆਂ ਵਿੱਚ ਮੈਂ ਦੇਖੇ ਆ, ਇਹ ਕੋਠੀਆਂ ਦੀ ਸ਼ਾਨ ਤੁਸੀਂ ਇੱਕ ਤਰ੍ਹਾਂ ਦੀ ਬਣਾ ਰਹੇ ਹੋ।
ਬਿਲਕੁਲ ਬਿਲਕੁਲ ਜੀ, ਇਹਨਾਂ ਦੀ ਤਾਂ ਲਾਈਫ ਹੀ ਬਹੁਤ ਜ਼ਿਆਦਾ ਆ। ਆਹ ਸੋਫੇ ਦੀ ਇੰਨੀ ਲਾਈਫ ਆ, ਦੂਸਰਾ ਸੋਫੇ ਨੂੰ ਵੱਧ ਟਾਈਮ ਕੱਟੂਗਾ ਜੀ।
ਜਿਹੜੇ ਸੋਫੇ ਅਸੀਂ ਆਮ ਘਰਾਂ ਦੇ ਵਿੱਚ ਲੈਂਦੇ ਆ, ਉਹਨਾਂ ਨਾਲੋਂ ਕਿਤੇ ਵੱਧ ਕੇ ਇਹਨਾਂ ਦੀ ਲਾਈਫ ਆ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਸਕਦੇ, ਝੂਲੇ ਵੀ ਲੱਗੇ ਹੋਏ ਆ ਜਿਹੜੇ ਅਸੀਂ ਪਾਰਕਾਂ ਦੇ ਵਿੱਚ ਝੂਲੇ ਲਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਹਰ ਚੀਜ਼ ਨੂੰ ਤਿਆਰ ਕੀਤਾ ਹੋਇਆ ਆ।
ਆਹ ਬੱਚਿਆਂ ਵਾਲੀ ਚੇਅਰ ਹੈ ਜੀ।
ਇਹ ਬੱਚਿਆਂ ਵਾਲੀ ਚੇਅਰ ਤੁਸੀਂ ਦੇਖ ਸਕਦੇ ਹੋ, ਛੋਟੀ ਚੇਅਰ ਜਿਹੜੀ ਬੱਚਿਆਂ ਵਾਸਤੇ ਬਹੁਤ ਵਧੀਆ ਬਣੀ ਹੋਈ ਆ ਔਰ ਬੜੀ ਲਾਈਟ weight ਆ। ਤੁਸੀਂ ਦੇਖ ਸਕਦੇ ਹੋ ਮੈਂ ਇੱਕ ਉਂਗਲ ਨਾਲ ਚੱਕੀ ਆ ਔਰ ਇਹਦੀ ਲਾਈਫ ਬਹੁਤ ਜ਼ਿਆਦਾ ਆ।
ਇਹਦੇ ਤੇ ਤੁਸੀਂ ਐਂ ਲਾ ਲਓ ਆਪਾਂ ਹੀ ਬੈਠ ਸਕਦੇ ਹਾਂ।
ਇਹ ਦੇਖ ਲਓ ਬਾਈ ਜੀ ਬਹਿ ਕੇ ਦਿਖਾ ਰਹੇ ਆ।
ਤੇ ਤੁਸੀਂ ਪਲਾਸਟਿਕ ਦੀ ਕੁਰਸੀ ਨੂੰ ਇੱਕ ਵਾਰੀ ਐਵੇਂ ਕਰੋਗੇ ਉਹਦੀ ਟੁੱਟ ਜਾਣੀ ਆ। ਦੇਖੋ, ਮੇਰੇ ਚ ਕੁਆਂਟਲ ਦੇ ਲਗਭਗ weight ਦਾ ਪਤਾ ਵੀ ਨਹੀਂ ਲੱਗਿਆ ਇਹਨੂੰ ਵੀ ਕੀ ਹੋਇਆ।
ਇੱਕ ਕੁਇੰਟਲ ਦਾ ਲਗਭਗ weight ਆ ਬਾਈ ਜੀ ਕਹਿੰਦੇ ਮੇਰਾ। ਔਰ ਕੁਰਸੀ ਤੁਸੀਂ ਦੇਖ ਸਕਦੇ ਹੋ ਮੈਂ ਉਂਗਲ ਨਾਲ ਚੱਕੀ ਔਰ ਬਾਈ ਜੀ ਨੇ ਬਹਿ ਕੇ ਵੀ ਦਿਖਾਇਆ ਆ ਕਿੰਨੀ ਇੰਨੀ ਮਜ਼ਬੂਤੀ ਔਰ ਕਿੰਨੀ ਕੁਆਲਿਟੀ ਦੇ ਵਿੱਚ ਇਹ ਕੰਮ ਕਰਦੇ ਆ। ਸੋ ਜਿਨ੍ਹਾਂ ਨੇ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਆਈਟਮ ਲੈਣੀ ਆ ਘਰ ਦੇ ਵਿੱਚ, ਜਿੱਦਾਂ ਕਿ ਸੋਫੇ ਦਿਖਾਏ ਆ, ਚੇਅਰ ਆ, ਝੂਲੇ ਆ, ਲੈਂਪ ਆ ਔਰ ਖਾਸ ਕਰਕੇ ਮੰਜੇ ਆ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਬਾਈ ਕੁਲਦੀਪ ਸਿੰਘ ਉਹਨਾਂ ਦਾ। ਤੁਸੀਂ ਉਸ ਨੰਬਰ ਤੇ ਕੰਟੈਕਟ ਕਰਕੇ ਬਾਈ ਜੀ ਉਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਆਪਣਾ ਸਮਾਨ ਘਰੇ ਬੈਠੇ ਵੀ ਮੰਗਾ ਸਕਦੇ ਹੋ।
ਜ਼ਿਲ੍ਹਾ ਮਾਨਸਾ ਦੇ ਵਿੱਚ ਜਿੱਥੇ ਕਿਸੇ ਮੰਜਿਆਂ ਦੀ ਤੁਹਾਨੂੰ ਵੀਡੀਓ ਦਿਖਾਈ ਹੈ, ਸੋ ਦੂਰੋਂ ਦੂਰੋਂ ਲੋਕੀ ਮੰਜੇ ਲੈਣ ਵਾਸਤੇ ਇਸ ਪਿੰਡ ਦੇ ਵਿੱਚ ਪਹੁੰਚਦੇ ਆ। ਬਾਈ ਕੁਲਦੀਪ ਸਿੰਘ ਜੀ ਹੋਣੇ ਜਿਹੜੇ ਕਿ ਇਸ ਮੰਜੇ ਬਣਾਉਂਦੇ ਆ, ਬਹੁਤ ਹੀ ਵਧੀਆ ਮੰਜੇ ਆ। ਸੋ ਬਾਈ ਜੀ, ਇਹ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਮੈਂ ਜ਼ਿਲ੍ਹਾ ਗੁਰਦਾਸਪੁਰ ਤੋਂ ਆਇਆ, ਜਿਸ ਕਿ ਮੇਰੇ ਕੁਝ ਰਿਸ਼ਤੇਦਾਰਾਂ ਨੇ ਮੈਨੂੰ ਦੱਸਿਆ ਸੀ ਕਿ ਮੱਤੀ ਪਿੰਡ ਦੇ ਵਿੱਚ ਬਹੁਤ ਵਧੀਆ ਮੰਜੇ ਬਣਾਉਂਦੇ ਆ, ਪਰ ਇੱਥੇ ਦਿਲ ਆ ਕੇ ਮੇਰਾ ਦਿਲ ਰੂਹ ਖੁਸ਼ ਹੋ ਗਈ ਹੈ ਇਸ ਮੰਜਿਆਂ ਨੂੰ ਦੇਖ ਕੇ। ਸਭ ਤੋਂ ਪਹਿਲਾਂ ਤੇ ਮੈਂ ਮੰਜੇ ਦੀ ਪਹਿਰਾਵਾ ਦੇਖ ਕੇ ਮੈਂ ਬਹੁਤ ਵਧੀਆ ਲੱਗ ਰਿਹਾ ਮੈਨੂੰ ਕਿ ਅੱਜ ਕੱਲ ਸਾਡਾ ਪੰਜਾਬੀ ਵਿਰਸਾ ਦਿਨੋਂ ਦਿਨ ਖਤਮ ਹੋ ਜਾ ਰਿਹਾ ਸੀ, ਪਰ ਨਹੀਂ, ਇਹ ਗੱਲ ਝੂਠ ਹੈ। ਸਾਡਾ ਅੱਜ ਵੀ ਬਾਈ ਹੋਣਾ ਨੇ, ਕੁਲਦੀਪ ਬਾਈ ਹੋਣਾ ਨੇ ਸਾਡਾ ਪੰਜਾਬੀ ਵਿਰਸਾ ਸੰਭਾਲ ਕੇ ਰੱਖਿਆ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਬਾਈ ਹੋਣਾ ਨਾਲ ਕੰਟੈਕਟ ਕਰੋ ਤੇ ਆਪਣੇ ਤੇ ਕੋਈ ਇੱਕ ਤੋਂ ਇੱਕ ਮੰਜੇ ਦਾ ਆਰਡਰ ਦਿਓ, ਜੋ ਵੀ ਹੋ ਗਿਆ। ਠੀਕ ਹੈ ਜੀ।
ਬਾਈ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਜੀ ਤੇਈ ਸਾਲ ਹੈ ਜੀ।
ਤੇਈ ਸਾਲ ਦੀ ਤੁਹਾਡੀ ਉਮਰ ਆ। ਅੱਜ ਦੀ ਤੁਹਾਡੇ ਤੁਹਾਡੀ ਉਮਰ ਦੀ ਜਨਰੇਸ਼ਨ ਤਾਂ ਸਾਰਾ ਕੁਝ ਭੁੱਲੀ ਬੈਠੀ ਆ। ਤੁਸੀਂ ਮੈਨੂੰ ਲੱਗਦਾ ਕੋਈ ਪਿੰਡਾਂ ਤੋਂ ਹੀ ਹੋ।
ਜੀ, ਮੈਂ ਗੁਰਦਾਸਪੁਰ ਦਾ ਹੀ ਹਾਂ ਜੀ, ਪਰ ਮੈਂ ਇੱਥੇ ਆ ਕੇ ਮੇਰੀ ਰੂਹ ਖੁਸ਼ ਹੋਈ ਹੈ ਜੀ, ਮੈਂ ਇੰਨਾ ਜ਼ਰੂਰ ਕਹਿ ਸਕਦਾ ਜੀ। ਪਰ ਇਹ ਮਾਹੌਲ ਤੇ ਮੈਨੂੰ ਆਪਣੇ ਗੁਰਦਾਸਪੁਰ ਵੀ ਨਹੀਂ ਨਜ਼ਰ ਆਇਆ।
ਬਾਈ ਜੀ, ਹੁਣ ਆਰਡਰ ਦੇਣ ਆਏ ਹੋ ਜਾਂ ਦੇਖਣੀ ਆਏ ਹੋ?
ਨਹੀਂ ਜੀ, ਮੈਂ ਆਰਡਰ ਵੀ ਦੇ ਕੇ ਜਾਊਂਗਾ। ਜਿਹੜੇ ਮੈਂ ਦੇਖਣ ਆਇਆ ਵਾਂ, ਮੈਂ ਪਹਿਲਾਂ ਵੀ ਬਾਈ ਹੋਣਾ ਜੀ ਨਾਲ ਗੱਲ ਕੀਤੀ ਸੀਗੀ, ਪਰ ਮੈਂ ਅੱਜ ਦੇਖ ਕੇ ਚੱਲਿਆ ਵਾਂ। ਹੋ ਸਕੇ ਤਾਂ ਮੈਂ ਆਪਣੀ ਫੈਮਿਲੀ ਦੇ ਨਾਲ ਇੱਕ ਵਾਰ ਜ਼ਰੂਰ ਵਿਜ਼ਿਟ ਕਰਾਂਗਾ ਤੇ ਮੈਂ ਇੱਥੋਂ ਇੱਕ ਇੱਕ ਅੱਧਾ ਆਰਡਰ ਤੇ ਜ਼ਰੂਰ ਲਵਾਂਗਾ। ਤੇ ਮੈਂ ਆਪਣੇ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਬਾਈ ਜੀ ਉਹਨਾਂ ਨਾਲ ਕੰਟੈਕਟ ਕਰਨ, ਬਹੁਤ ਹੀ ਵਧੀਆ ਮੰਜੇ ਨੇ, ਕਿਉਂਕਿ ਅੱਜ ਕੱਲ੍ਹ ਆਪਣਾ ਬੈੱਡ ਦਾ ਮੁਕਾਬਲਾ ਨਹੀਂ ਕਰ ਸਕਦੇ।
ਬੈੱਡ ਦਾ ਮੁਕਾਬਲਾ ਬਾਈ ਜੀ ਉਹਨੇ ਕਹਿੰਦੇ ਮੰਜੇ ਨਹੀਂ ਕਰ ਸਕਦੇ ਆ। ਪੰਜਾਹ ਕਿਲੋ ਤੋਂ ਪਲੱਸ ਇਹਦਾ ਵਜ਼ਨ ਹੈ। ਗੁਰਦਾਸਪੁਰ ਜ਼ਿਲ੍ਹੇ ਤੋਂ ਇਹ ਗੁਰਵਿੰਦਰ ਸਿੰਘ ਨੌਜਵਾਨ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਤੇਈ ਸਾਲ ਦੀ ਉਮਰ ਹੈ। ਅਸੀਂ ਕਹਿੰਦੇ ਹਾਂ ਕਿ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂਗਾ, ਲੇਕਿਨ ਕਿਤੇ ਨਾ ਕਿਤੇ ਪਿੰਡਾਂ ਦੇ ਲੋਕ ਆ ਜਿਹੜੇ ਕਹਿੰਦੇ ਕਿ ਸਾਡਾ ਪੰਜਾਬੀ ਵਿਰਸਾ ਅ, ਬਾਈ ਉਹਨਾਂ ਨੇ ਸਾਂਭ ਕੇ ਰੱਖਿਆ।